ਨਵਾਂ ਸਾਲ ਚੜ੍ਹਦੇ ਹੀ ਪੰਜਾਬ ਸਰਕਾਰ ਯਾਨੀ ਕਿ ਮਾਨ ਸਰਕਾਰ ਦੇ ਵੱਲੋਂ ਵੱਡਾ ਐਲਾਨ ਜਿਹੜਾ ਆ ਉਹ ਕਰ ਦਿੱਤਾ ਗਿਆ। ਜੀ ਹਾਂ, ਬਿਲਕੁਲ, ਲੋਕਾਂ ਨੂੰ ਹੁਣ 10 ਲੱਖ ਰੁਪਏ ਤੱਕ ਦਾ ਫ੍ਰੀ ਇਲਾਜ ਜਿਹੜਾ ਆ ਉਹ ਮਿਲੇਗਾ। ਜੀ ਹਾਂ, ਬਿਲਕੁਲ, ਪੰਜਾਬ ਦੇ ਵਿੱਚ ਜਿੰਨੇ ਵੀ ਪਰਿਵਾਰ ਨੇ ਉਹਨਾਂ ਨੂੰ 10 ਲੱਖ ਰੁਪਏ ਦਾ ਮੁਫਤ ਇਲਾਜ ਜਿਹੜਾ ਆ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਏਗਾ। ਜੀ ਹਾਂ, ਬਿਲਕੁਲ, ਦੱਸ ਦਈਏ ਕਿ 15 ਜਨਵਰੀ ਤੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹੜੀ ਆ ਉਹ ਲਾਗੂ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਸਿਹਤ ਮੰਤਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ 3-4 ਮਹੀਨਿਆਂ ਦੇ ਵਿਚਕਾਰ ਵਿਚਕਾਰ ਸਾਰਿਆਂ ਦੇ ਇਹ ਕਾਰਡ ਜਿਹੜੇ ਨੇ ਉਹ ਬਣ ਜਾਣਗੇ। ਜੀ ਹਾਂ, ਬਿਲਕੁਲ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਕਾਰਡ ਜਿਹੜੇ ਨੇ 3 ਤੋਂ 4 ਮਹੀਨੇ ਦੇ ਵਿਚਕਾਰ ਵਿਚਕਾਰ ਬਣ ਜਾਣਗੇ। ਇਸ ਦੇ ਨਾਲ ਉਹਨਾਂ ਨੇ ਇਹ ਜਾਣਕਾਰੀ ਵੀ ਸਾਂਝੀ ਕੀਤੀ ਕਿ 800 ਸਿਹਤ ਕੇਂਦਰਾਂ ਦੇ ਵਿੱਚ ਇਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਾਰਡ ਹੈ ਜਿਹੜਾ ਉਹ ਚੱਲੇਗਾ। ਇਸ ਦੇ ਨਾਲ ਹੀ PGI ਸਮੇਤ ਹੋਰ ਜਿਹੜੇ 32 ਵੱਡੇ ਹਸਪਤਾਲ ਨੇ, ਉਹਨਾਂ ਹਸਪਤਾਲਾਂ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਜਾ ਕੇ ਨੇ ਇਸ ਕਾਰਡ ਦਾ ਲਾਭ ਜਿਹੜਾ ਆ ਉਹ ਲੈ ਸਕਦੇ ਨੇ।